ਸਾਰੇ ਕਿਸਾਨ ਭਰਾਵਾਂ ਦਾ ਬਾਈ ਆਪਣੇ ਪੇਜ ਤੇ ਸਵਾਗਤ ਹੈ। ਠੀਕ ਹੈ ਬਾਈ, Sharma Tractor Sale ਤੇ ਅੱਜ ਬੁੱਧਵਾਰ ਦੀ ਮੰਡੀ ਆ ਬਾਈ। ਦੋ ਟਰੈਕਟਰ ਤੁਹਾਨੂੰ ਦਿਖਾਉਂਦੇ ਆ ਬਾਈ ਜਮਾਂ ਹੀ ਜਾਇਜ਼ ਰੇਟ ਤੇ ਸਵਰਾਜ।
ਠੀਕ।
ਠੀਕ ਆ ਬਾਈ, ਤੇ ਸਟਾਰਟ ਕਰਦੇ ਆਪਾਂ ਨੜਿਨਵੇਂ ਮਾਡਲ ਤੋਂ ਬਾਈ। ਹਰਿਆਣਾ ਨੰਬਰ ਆ, ਟਰੈਕਟਰ ਪੰਜਾਬ ਚ ਨਾ ਹੋਇਆ। ਟਰੈਕਟਰ ਦੇ ਟਾਇਰ ਹੈਗੇ ਤੀਹ ਪੈਂਤੀ ਪੈਸੇ, ਜਿੰਨਾ ਵੀ ਟਰੈਕਟਰ ਸਾਰਾ ਰੀਜਨਲ ਆ ਬਾਈ।
ਠੀਕ।
ਛਤਰੀ ਛੁਤਰੀ ਟਰੈਕਟਰ ਦੇ ਲੱਗੀ ਹੈਗੀ। ਗੇਅਰ ਇੰਜਨ ਦਾ ਪੂਰਾ ਚੰਗਾ ਬਾਈ, ਵਾਹ ਕੇ ਲੈ ਜਾਓ ਆਪਦਾ।
ਠੀਕ।
ਠੀਕ ਆ ਬਾਈ, ਚੈੱਕ ਕਰ ਲਓ ਟਰੈਕਟਰ ਬਾਈ ਕੇਰਾ। ਬਾਹਰ ਪੰਪ ਜਾ ਗਿਆ ਹੁਸਨ ਇਹ। ਤੇ ਉਰਲੇ ਪਾਸੇ ਮਗਰਲੇ ਪਾਸੇ ਕੈਮਰਾ ਲਿਆ, ਰੈਂਬਰ ਰੁੰਬ ਚੈੱਕ ਕਰਾ ਟਰੈਕਟਰ ਦੇ ਪਿੱਛੋਂ। ਮਗਰਾੜਾ ਮਗਰੂੜਾ ਸਾਰਾ ਰੀਜਨਲ ਆ ਹੁਸਨ।
ਠੀਕ।
ਰੇਟ ਚੈੱਕ ਕਰਾ ਦੇ ਹੁਸਨ ਟਰੈਕਟਰ ਦਾ, ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਈਆ। ਨੜਿਨਵੇਂ ਮਾਡਲ ਆ, ਟਰੈਕਟਰ ਦੇ ਦਾਂਗੇ ਹੁਸਨ ਆਪਾਂ ਇਹ ਇੱਕ ਲੱਖ ਤੇ ਪੱਚੀ ਹਜ਼ਾਰ।
ਇੱਕ ਲੱਖ ਪੱਚੀ।
ਹਾਂ ਬਾਈ, ਅੱਗੇ ਹੋਰ ਲਿਆ ਬਾਈ, ਇਹ ਸਤਾਨਵੇਂ ਮਾਡਲ ਹੈ, ਇਹ ਪੰਜਾਬ ਨੰਬਰ ਆ ਬਾਈ। ਟਰੈਕਟਰ ਇਹ ਵੀ ਸਾਰਾ ਰੀਜਨਲ ਹੈਗਾ, ਬਾਹਰ ਪੰਪ ਚ ਆ ਗਿਆ ਬਾਈ ਇਹ ਵੀ।
ਠੀਕ।
ਟਾਇਰ ਇਹਦੇ ਟਰੈਕਟਰ ਦੇ ਹੈਗੇ ਆ ਬਾਈ ਮਗਰਲੇ ਅੱਧੇ, ਮੂਹਰਲੇ ਚਾਲੀ ਪੈਸੇ ਆ। ਟਰੈਕਟਰ ਇਹ ਵੀ ਨੀ ਕਿਤੋਂ ਗਲਿਆ ਫਲਿਆ, ਸਾਫ ਸੁਥਰਾ ਟਰੈਕਟਰ ਆ ਬਾਈ। ਬੈਂਪਰ ਬੁੰਪਰ ਚੰਗਾ ਲੱਗਿਆ ਟਰੈਕਟਰ ਤੇ, ਕੰਮ ਵਾਲਾ ਟਰੈਕਟਰ ਆ ਬਾਈ। ਰੈਂਬਰ ਰੁੰਬ ਇਹਦਾ ਵੀ ਸਾਫ ਆ ਬਾਈ, ਚੈੱਕ ਕਰਾ ਦੇ।
ਠੀਕ ਹੈ।
ਟਰੈਕਟਰ ਦਾ ਰੇਟ ਚੈੱਕ ਕਰਾ ਦੇ ਹੁਣ ਇਹਦਾ, ਇੱਕ ਲੱਖ ਤੇ ਚਾਲੀ ਹਜ਼ਾਰ।
ਇੱਕ ਲੱਖ ਚਾਲੀ।
ਟਰੈਕਟਰ ਇਹ ਵੀ ਇੱਕ ਲੱਖ ਤੇ ਪੱਚੀ ਹਜ਼ਾਰ ਦਾ ਦੇ ਦਾਂਗੇ।
ਇੱਕ ਲੱਖ ਪੱਚੀ।
ਠੀਕ ਆ ਬਾਈ, ਜਿਹੜਾ ਘਰੇ ਆਊ ਕੋਈ ਕਮਿਸ਼ਨ ਨਹੀਂ, ਕੋਈ ਦਲਾਲੀ ਨਹੀਂ, ਚਾਬੀ ਨਾਲ ਹਜ਼ਾਰ ਰੁਪਏ ਛੋਟ। ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਕਰ ਦਿਓ ਬਾਈ। ਨੰਬਰ ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ ਸੌ ਇਕਾਨਵੇਂ। ਤੇ ਇੱਕ ਆਪਣੇ ਕੋਲ ਸੋਨਾਲੀਕਾ ਖੜਾ ਬਾਈ ਘਰੇ ਪੰਜਾਹ ਵਾਲਾ, ਦੋ ਹਜ਼ਾਰ ਅੱਠ ਮਾਡਲ ਆ, ਜਮਾਂ ਹੀ ਜਾਇਜ਼ ਰੇਟ 'ਚ ਦੇ ਦਾਂਗੇ ਸਾਈਡ ਗੇਅਰ ਬਾਈ। ਜੇ ਕਿਸੇ ਨੇ ਲੈਣਾ ਹੋਇਆ ਸੰਪਰਕ ਕਰ ਲਿਓ। ਨੰਬਰ ਫੇਰ ਸੁਣ ਲਓ ਇੱਕ ਵਾਰੀ, ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ ਸੌ ਇਕਾਨਵੇਂ। ਠੀਕ ਹੈ ਜੀ, ਧੰਨਵਾਦ।